ਇਹ ਸ਼ਨੀਵਾਰ ਤੇ ਲੱਗਦੇ ਆ, ਮਤਲਬ ਪੂਰੀ ਰਾਤ ਹੀ ਚੱਲਦੇ ਰਹਿੰਦੇ ਆ। ਮਤਲਬ ਆਲੂ ਛਿਲਨੇ ਆ, ਛੋਲੇ ਉਬਾਲਨੇ ਆ, ਚਟਨੀ ਭਰਨੀ, ਲਿਫਾਫੇ ਭਰਨੀ, ਰੇਹੜੀ ਸਾਫ਼ ਕਰਨੀ ਆ। ਰੇਹੜੀ ਤਿਆਰ ਕਰਕੇ ਇੱਥੇ ਪੰਜ ਛੇ ਵਜੇ ਨਾਲ ਇੱਥੇ ਆ ਜਾਈਦਾ। ਪੰਜ ਛੇ ਵਜੇ ਤੇ ਜਦੋਂ ਰੇਹੜੀ ਲਾਣਾ, ਉਦੋਂ ਤੋਂ ਗਾਹਕ ਚਾਲੂ ਹੋ ਜਾਂਦੇ।
ਗਾਹਕ ਸਵੇਰੇ ਪੰਜ ਛੇ ਵਜੇ ਸ਼ੁਰੂ ਹੋਏ।
ਹਾਂ, ਪੰਜ ਛੇ ਵਜੇ ਡਿੱਗਦੇ ਰਹਿੰਦੇ ਗਾਹਕ, ਕਦੋਂ ਆਵੇ ਤੇ ਕਦੋਂ ਕਚੋਰੀਆਂ ਲਵਾਂ।
ਮਤਲਬ ਉਡੀਕ ਰਹਿੰਦੀ ਹੈ ਕਿ ਯਾਰ ਫਾਸਟ ਫੂਡ ਕਦੋਂ ਆਏਗਾ ਤੇ ਕਦੋਂ।
ਹਾਂ, ਹਾਂਜੀ ਹਾਂਜੀ।
ਤੇ ਉੱਦਾਂ ਰੂਟੀਨ 'ਚ ਕੀ ਕੰਮ ਕਰਦੇ ਹੋ?
ਰਣਜੀਤ ਜੇ ਉਹ ਡੋਸੇ ਲਾਈਦਾ ਬਚਪਨ ਸਟੋਰ ਲਾਗੇ, dosa, noodle, spring roll, burger.
ਤੇ ਸਾਥ ਕਿਹਦਾ?
Wife भी रहते साथ साथ में, सासू माँ भी रहती साथ में। आज थोड़ी ठीक नहीं है, इसलिए घर में है वो, नहीं तो साथ ही रहते सारे।
ਸਾਰਾ ਪਰਿਵਾਰ ਨਾਲ?
हाँ, परिवार सारे साथ रहते।
ਤੇ ਕਿੰਨੀ ਪ੍ਰੈਪਰੇਸ਼ਨ ਕਰ?
ਮੇਰਾ ਇਹ ਦੋ ਵਜੇ ਤੱਕ ਚੱਲਦਾ ਵਾ ਕੰਮ।
ਹੁਣ ਲੋਕ ਆਉਂਦੇ ਹੋਣਗੇ ਦੂਰੋਂ ਦੂਰੋਂ ਪੁੱਛ।
ਹਾਂ, ਲੋਕ ਬੜੀ ਦੂਰੋਂ ਦੂਰੋਂ ਆਉਂਦੇ, ਕੋਈ ਅੰਮ੍ਰਿਤਸਰੋਂ ਆਉਂਦੇ, ਧਾਰੀਵਾਲ ਆਉਂਦੇ ਆ, ਜਲੰਧਰੋਂ ਆਉਂਦੇ ਆ, ਬੜੀ ਦੂਰੋਂ ਦੂਰੋਂ ਲੋਕ ਆਉਂਦੇ ਆ, ਕਚੋਰੀਆਂ ਲੈ ਜਾਂਦੇ ਆ।
ਬਸ ਅੰਕਲ, ਵਧੀਆ ਚੱਲਦਾ ਪਿਆ, ਪਰਿਵਾਰ ਸਾਡਾ ਸਾਥ ਨੀ- ਦਿੰਦਾ ਪਿਆ ਵਾ। ਹੋਰ ਕੀ ਚਾਹੀਦਾ ਸਾਨੂੰ?
ਕਿੱਦਾਂ ਦੀ ਰੂਟੀਨ ਰਹਿੰਦੀ ਹੈ ਸਵੇਰ ਤੋਂ?
ਆ ਸਵੇਰ ਤੋਂ ਤਿੰਨ ਵਜੇ ਤੋਂ ਲੈ ਕੇ ਬਸ ਦੋ ਵਜੇ ਤੱਕ। ਉਸ ਤੋਂ ਬਾਅਦ ਫਿਰ ਘਰ ਘਰ ਦਾ ਕਾ- ਘਰ ਦਾ ਵੀ ਸਾਂਭਣਾ ਹੁੰਦਾ ਸਭ ਕੁਝ।
ਉੱਦਾਂ ਰੂਟੀਨ 'ਚ ਵੀ ਕੋਈ ਹੋਰ ਵੀ ਕੰਮ ਕਰਦੇ ਹੋ ਨਾਲ ਜੌਬ?
ਹਾਂਜੀ ਅੰਕਲ ਜੀ, ਪਹਿਲਾਂ ਕਰਦੇ ਸੀ, ਹੁਣ ਛੱਡਿਆ ਹੋਇਆ ਜੀ।
ਕਿੱਥੇ ਜੌਬ ਕਰਦੇ ਹੋ?
ਆ ਕੋਸਮੈਟਿਕ ਦੁਕਾਨ ਤੇ।
ਤੇ ਕਿੱਦਾਂ ਦੀ ਗਾਹਕਾਂ ਦਾ ਕਿੱਦਾਂ ਦਾ ਰਿਸਪੌਂਸ ਰਹਿੰਦਾ ਜਦੋਂ?
ਗਾ ਨਹੀਂ, ਗਾਹਕ ਤੇ ਸਾਡੇ ਬੜੇ ਵਧੀਆ ਨੇ। ਇਸ ਤੋਂ ਹੋਰ ਚਾਹੀਦਾ ਸਾਨੂੰ ਕੀ ਚਾਹੀਦਾ? ਗਾਹਕ ਵੀ ਸਾਡੇ ਸਮਾ ਵਧੀਆ ਨੇ। ਤੁਹਾਡੀ ਮਿੱਠੀ ਅਹ ਮਿੱਠੀ ਚਟਨੀ ਰਹਿ ਗਈ ਜੇ।
ਕੋਈ ਮਿੱਠੀ ਪਾ ਦਿਓ। ਗਾਹਕਾਂ ਦਾ ਰਿਸਪੌਂਸ ਵਧੀਆ ਰਹਿੰਦਾ।
ਹਾਂਜੀ।
ਤੇ ਇੱਕ ਅਪ ਰੋਡ ਰਿਹਾ।
ਹੂੰ, ਉਹ ਤਾਂ ਹੈ।
ਕੀ ਕੀ ਸਪੈਸ਼ਲਟੀ ਹੈ ਤੁਹਾਡੀ ਇੱਥੇ?
ਇੱਥੇ ਸਾਡੀ ਆ ਪੂਰੀ ਤੇ ਕਚੋਰੀ।
ਮੈਂ ਦੇਖ ਰਿਹਾ ਕਚੌੜੀ ਦੇ ਗਾਹਕ ਜ਼ਿਆਦਾ ਨੇ।
ਹਾਂਜੀ, ਕਚੋਰੀ ਤੇ ਗਾਹਕ ਜ਼ਿਆਦਾ ਤੇ ਪੂਰੀ ਤੇ ਘੱਟ ਨੇ, ਕਿਉਂਕਿ ਸਾਡੇ ਕਚੋਰੀ ਜ਼ਿਆਦਾ ਲੱਗਦੀ ਜੇ।
ਵੀਹ ਰੁਪਏ ਦੇ।
ਹਾਂਜੀ, ਉਹ ਤੇ ਜਿਹੜੇ ਖਾਂਦੇ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਅਸੀਂ ਵੀ ਖਾਂਦੇ।
ਇਹ ਸ਼ਨੀਵਾਰ ਤੇ ਲੱਗਦੇ ਆ, ਮਤਲਬ ਪੂਰੀ ਰਾਤ ਹੀ ਚੱਲਦੇ ਰਹਿੰਦੇ ਆ। ਮਤਲਬ ਆਲੂ ਛਿਲਨੇ ਆ, ਛੋਲੇ ਉਬਾਲਨੇ ਆ, ਚਟਨੀ ਭਰਨੀ, ਲਿਫਾਫੇ ਭਰਨੀ, ਰੇਹੜੀ ਸਾਫ਼ ਕਰਨੀ ਆ। ਰੇਹੜੀ ਤਿਆਰ ਕਰਕੇ ਇੱਥੇ ਪੰਜ ਛੇ ਵਜੇ ਨਾਲ ਇੱਥੇ ਆ ਜਾਈਦਾ। ਪੰਜ ਛੇ ਵਜੇ ਤੇ ਜਦੋਂ ਰੇਹੜੀ ਲਾਣਾ, ਉਦੋਂ ਤੋਂ ਗਾਹਕ ਚਾਲੂ ਹੋ ਜਾਂਦੇ।
ਗਾਹਕ ਸਵੇਰੇ ਪੰਜ ਛੇ ਵਜੇ ਸ਼ੁਰੂ ਹੋਏ।
ਹਾਂ, ਪੰਜ ਛੇ ਵਜੇ ਡਿੱਗਦੇ ਰਹਿੰਦੇ ਗਾਹਕ, ਕਦੋਂ ਆਵੇ ਤੇ ਕਦੋਂ ਕਚੋਰੀਆਂ ਲਵਾਂ।
ਮਤਲਬ ਉਡੀਕ ਰਹਿੰਦੀ ਹੈ ਕਿ ਯਾਰ ਫਾਸਟ ਫੂਡ ਕਦੋਂ ਆਏਗਾ ਤੇ ਕਦੋਂ।
ਹਾਂ, ਹਾਂਜੀ ਹਾਂਜੀ।
ਤੇ ਉੱਦਾਂ ਰੂਟੀਨ 'ਚ ਕੀ ਕੰਮ ਕਰਦੇ ਹੋ?
ਰਣਜੀਤ ਜੇ ਉਹ ਡੋਸੇ ਲਾਈਦਾ ਬਚਪਨ ਸਟੋਰ ਲਾਗੇ, Dosa, noodle, spring roll, burger.
ਤੇ ਸਾਥ ਕਿਹਦਾ?
Wife भी रहते साथ साथ में, सासू माँ भी रहती साथ में। आज थोड़ी ठीक नहीं है, इसलिए घर में आओ, नहीं तो साथ ही रहते सारे।
ਸਾਰਾ ਪਰਿਵਾਰ ਨਾਲ?
हाँ, परिवार सारे साथ रहते।
ਤੇ ਕਿੰਨੀ ਪ੍ਰੈਪਰੇਸ਼ਨ ਕਰ
मेरा ये दो बजे तक चलता वा काम।
ਹੁਣ ਲੋਕ ਆਉਂਦੇ ਹੋਣਗੇ ਦੂਰੋਂ ਦੂਰੋਂ ਪੁੱਛ?
ਹਾਂ, ਲੋਕ ਬੜੀ ਦੂਰੋਂ ਦੂਰੋਂ ਆਉਂਦੇ, ਕੋਈ ਅੰਮ੍ਰਿਤਸਰੋਂ ਆਉਂਦੇ, ਧਾਰੀਵਾਲ ਆਉਂਦੇ ਆ, ਜਲੰਧਰੋਂ ਆਉਂਦੇ ਆ, ਬੜੀ ਦੂਰੋਂ ਦੂਰੋਂ ਲੋਕ ਆਉਂਦੇ ਆ, ਕਚੌਰੀਆਂ ਲੈ ਜਾਂਦੇ ਆ।
ਬਸ ਅੰਕਲ, ਵਧੀਆ ਚੱਲਦਾ ਪਿਆ, ਪਰਿਵਾਰ ਸਾਡਾ ਸਾਥ ਨੀ- ਦਿੰਦਾ ਪਿਆ ਵਾ, ਹੋਰ ਕੀ ਚਾਹੀਦਾ ਸਾਨੂੰ?
ਕਿੱਦਾਂ ਦੀ ਰੂਟੀਨ ਰਹਿੰਦੀ ਹੈ ਸਵੇਰ ਤੋਂ?
ਆ ਸਵੇਰ ਤੋਂ ਤਿੰਨ ਵਜੇ ਤੋਂ ਲੈ ਕੇ ਬਸ ਦੋ ਵਜੇ ਤੱਕ, ਉਸ ਤੋਂ ਬਾਅਦ ਫਿਰ ਘਰ ਘਰ ਦਾ ਕਾ- ਘਰ ਦਾ ਵੀ ਸਾਹਮਣਾ ਹੁੰਦਾ ਸਭ ਕੁਝ।
ਉੱਦਾਂ ਰੂਟੀਨ 'ਚ ਵੀ ਕੋਈ ਹੋਰ ਵੀ ਕੰਮ ਕਰਦੇ ਹੋ ਨਾਲ ਜੌਬ?
ਹਾਂਜੀ ਅੰਕਲ ਜੀ, ਪਹਿਲਾਂ ਕਰਦੇ ਸੀ, ਹੁਣ ਛੱਡਿਆ ਹੋਇਆ ਜੀ।
ਕਿੱਥੇ ਜੌਬ ਕਰਦੇ ਹੋ?
ਆ ਕਾਸਮੈਟਿਕ ਦੁਕਾਨ ਤੇ।
ਤੇ ਕਿੱਦਾਂ ਦੀ ਗਾਹਕਾਂ ਦਾ ਕਿੱਦਾਂ ਦਾ ਰਿਸਪੌਂਸ ਰਹਿੰਦਾ ਜਦੋਂ?
ਗਾ ਨਹੀਂ, ਗਾਹਕ ਤੇ ਸਾਡੇ ਬੜੇ ਵਧੀਆ ਨੇ। ਇਸ ਤੋਂ ਹੋਰ ਚਾਹੀਦਾ ਸਾਨੂੰ ਕੀ ਚਾਹੀਦਾ? ਗਾਹਕ ਵੀ ਸਾਡੇ ਸਮਾ- ਵਧੀਆ ਨੇ। ਤੁਹਾਡੀ ਮਿੱਠੀ ਅਹ ਮਿੱਠੀ ਚਟਨੀ ਰਹਿ ਗਈ ਜੇ।
ਕੋਈ ਮਿੱਠੀ ਪਾ ਦਿਓ। ਗਾਹਕਾਂ ਦਾ ਰਿਸਪੌਂਸ ਵਧੀਆ ਰਹਿੰਦਾ?
ਹਾਂਜੀ।
ਤੇ ਇੱਕ ਅਪਲੋਡ ਰਿਹਾ।
ਹੂੰ, ਉਹ ਤਾਂ ਹੈ।
ਕੀ ਕੀ ਸਪੈਸ਼ਲਟੀ ਹੈ ਤੁਹਾਡੀ ਇੱਥੇ?
ਇੱਥੇ ਸਾਡੀ ਆ ਪੂਰੀ ਤੇ ਕਚੋਰੀ।
ਮੈਂ ਦੇਖ ਰਿਹਾ ਕਚੌੜੀ ਦੇ ਗਾਹਕ ਜ਼ਿਆਦਾ ਨੇ।
ਹਾਂਜੀ, ਕਚੋਰੀ ਤੇ ਗਾਹਕ ਜ਼ਿਆਦਾ ਤੇ ਪੂਰੀ ਤੇ ਘੱਟ ਨੇ, ਕਿਉਂਕਿ ਸਾਡੇ ਕਚੋਰੀ ਜ਼ਿਆਦਾ ਲੱਗਦੀ ਜੇ।
ਵੀਹ ਰੁਪਏ ਦੇ।
ਹਾਂਜੀ, ਉਹ ਤੇ ਜਿਹੜੇ ਖਾਂਦੇ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਅਸੀਂ ਵੀ ਖਾਂਦੇ।
ਵੀਹ ਰੁਪਏ ਦੇ ਦਿਓ ਨਾ।